ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦੀ ਬਖਸ਼ੀ ਫਤਿਹ ਬੁਲੰਦ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਕਰਾਂਗੇ ਹਿੰਦੁਸਤਾਨ ਦੇ ਵਿੱਚ ਸਿੱਖ ਕੌਮ ਨੂੰ ਥਾਂ ਥਾਂ 'ਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਰ-ਬਾਰ ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਹਿੰਦੁਸਤਾਨ ਦੇ ਵਿੱਚ ਸਿੱਖਾਂ ਦੇ ਨਾਲ ਮਾਰਕੁੱਟ ਹੋ ਰਹੀ ਹੈ। ਹਰਿਆਣੇ ਦੇ ਵਿੱਚ ਸਿੱਖਾਂ ਦੇ ਨਾਲ ਮਾਰਕੁੱਟ ਹੋਈ, ਹਿਮਾਚਲ ਦੇ ਵਿੱਚ ਸਿੱਖਾਂ ਨਾਲ ਮਾਰਕੁੱਟ ਹੋਈ, ਯੂਪੀ ਦੇ ਵਿੱਚ ਸਿੱਖਾਂ ਨਾਲ ਮਾਰਕੁੱਟ ਹੋਈ। ਹੁਣ 2 ਦਿਨ ਪਹਿਲੇ ਮਹਾਰਾਸ਼ਟਰ ਦੇ ਵਿੱਚ ਇੱਕ ਸਿੱਖ ਰੇਲਵੇ ਕਰਮਚਾਰੀ ਦੇ ਨਾਲ ਮਾਰਕੁੱਟ ਹੋਈ। ਹੁਣ ਤੁਸੀਂ ਆਪ ਦੱਸੋ, ਤੁਸੀਂ ਇਹਨੂੰ ਅੱਤਵਾਦ ਕਹੋਗੇ ਜਾਂ ਹੋਰ ਕੀ ਕਹੋਗੇ? ਇਹੀ ਹੁੰਦਾ ਨਾ ਅੱਤਵਾਦ। ਹੁਣ ਸਿੱਖਾਂ ਨੂੰ ਦੁਨੀਆ ਭਰ 'ਚ ਬਦਨਾਮ ਕਰਨ ਦੀ ਇੱਕ ਕੋਝੀ ਸਾਜ਼ਿਸ਼ ਹੋਰ ਰਚੀ ਗਈ ਹੈ, ਜੋ ਕਿ ਹੈ ਹਿਮਾਚਲ ਤੋਂ MP ਹੈਗੀ ਹੈ, ਜਿਹਦਾ ਨਾਂ ਹੈ ਕੰਗਨਾ ਰਣੌਤ। ਇਹ ਮਾਰਦੀ ਹੈ ਚਵਲਾਂ ਬਹੁਤ, ਨਾ ਇਹਨੂੰ ਅਕਲ ਅਤੇ ਨਾ ਇਹਨੂੰ ਮੌਤ।
ਮੂਵੀ ਐਮਰਜੈਂਸੀ 'ਚ।
ਇਹਨੇ ਸਿੱਖਾਂ ਨੂੰ ਬਦਨਾਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੋਈ ਹੈ। ਸੰਤ ਜਰਨੈਲ ਸਿੰਘ ਜੀ ਨੂੰ ਦਿਖਾਇਆ ਗਿਆ ਵੀ ਉਹ ਖਾਲਿਸਤਾਨ ਦੀ ਮੰਗ ਕਰ ਰਹੇ ਨੇ ਅਤੇ ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਅਤੇ ਜਦ ਕਿ ਸੰਤ ਜਰਨੈਲ ਸਿੰਘ ਜੀ ਨੇ ਇਹਨੂੰ ਬੀਬੀ ਨੂੰ ਇਹ ਇਤਿਹਾਸ ਦਾ ਪਤਾ ਨਹੀਂ ਸੰਤ ਜਰਨੈਲ ਸਿੰਘ ਜੀ ਦਾ। ਸੰਤ ਜਰਨੈਲ ਸਿੰਘ ਜੀ ਨੇ ਰਮਾਇਣ ਦੀ ਬੇਅਦਬੀ ਹੋ ਗਈ ਸੀਗੀ ਅਤੇ ਰਮਾਇਣ ਦਾ ਕੇਸ ਲੜਿਆ ਸੀਗਾ ਕੋਰਟ ਦੇ ਵਿੱਚ, ਅਤੇ ਇੱਕ ਹਿੰਦੂ ਪਰਿਵਾਰ ਦੀ ਬੱਚੀ ਨੂੰ ਚੱਕ ਕੇ ਹਿੰਦੂ ਲੈ ਗਏ ਅਤੇ ਉਹਨਾਂ ਨੇ ਥਾਣੇ FIR ਵੀ ਦਰਜ ਕਰਾਈ, ਥਾਣੇ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਸੀ ਕੀਤੀ। ਅਤੇ ਸੰਤ ਜਰਨੈਲ ਸਿੰਘ ਜੀ ਦੇ ਕੋਲ ਫਿਰ ਉਹ ਪਰਿਵਾਰ ਗਿਆ। ਸੰਤ ਜਰਨੈਲ ਸਿੰਘ ਜੀ ਨੇ ਕੁਛ ਘੰਟਿਆਂ 'ਚ ਹੀ ਉਹ ਬੱਚੀ ਨੂੰ ਉਹਨਾਂ ਦੇ ਕੋਲੋਂ ਛੁਡਾ ਕੇ ਅਤੇ ਉਹਨਾਂ ਦੇ ਪਰਿਵਾਰ ਦੇ ਹਵਾਲੇ ਕੀਤਾ। ਇਹ ਸੀਗਾ ਸੰਤ ਜਰਨੈਲ ਸਿੰਘ ਜੀ ਦਾ ਕਿਰਦਾਰ। ਅਤੇ ਸੰਤ ਜਰਨੈਲ ਸਿੰਘ ਜੀ ਦੇ ਜ਼ਰੀਏ ਪੂਰੀ ਦੁਨੀਆ ਦੇ ਵਿੱਚ ਸਿੱਖ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਤੇ ਇਹ B.J.ਪੀ. ਦੇ ਹੀ ਲੀਡਰ ਨੇ ਸੁਬਰਮਨੀਅਮ ਸਵਾਮੀ, ਉਹ ਬਹੁਤ ਟਾਈਮ ਤੱਕ ਸੰਤ ਜਰਨੈਲ ਸਿੰਘ ਜੀ ਨਾਲ ਵਿਚਰਦੇ ਰਹੇ ਅਤੇ ਉਹਨਾਂ ਕੋਲੋਂ ਪੁੱਛ ਲਓ ਤੁਸੀਂ, ਸੰਤ ਜਰਨੈਲ ਸਿੰਘ ਜੀ ਨੇ ਕਦੀ ਖਾਲਿਸਤਾਨ ਦੀ ਮੰਗ ਨਹੀਂ ਸੀ ਕੀਤੀ। ਸੰਤ ਜਰਨੈਲ ਸਿੰਘ ਜੀ ਨੇ ਇਹ ਗੱਲ ਕਹੀ ਸੀ, ਜਦੋਂ ਹਿੰਦੁਸਤਾਨ ਦੀ ਫੌਜ ਦਰਬਾਰ ਸਾਹਿਬ 'ਤੇ ਹਮਲਾ ਕਰੇਗੀ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਇਸ ਫਿਲਮ ਦੇ ਜ਼ਰੀਏ ਇਹ ਸਿੱਖਾਂ ਨੂੰ ਬਦਨਾਮ ਕਰਨ ਦੀ B.J.ਪੀ. ਦੇ ਨਾਲ ਮਿਲ ਕੇ ਕੋਝੀ ਸਾਜ਼ਿਸ਼ ਕੀਤੀ ਜਾ ਰਹੀ ਹੈ ਅਤੇ ਇਹਨਾਂ ਨੂੰ ਸਿੱਖਾਂ ਦਾ ਇਤਿਹਾਸ ਹੀ ਨਹੀਂ ਪਤਾ। ਨਾਦਰ ਸ਼ਾਹ ਨੇ ਜਦੋਂ ਹਿੰਦੁਸਤਾਨ 'ਤੇ ਪਹਿਲੀ ਵਾਰ ਹਮਲਾ ਕੀਤਾ ਸੀਗਾ ਤੇ ਹਿੰਦੁਸਤਾਨ ਨੂੰ ਲੁੱਟ ਕੇ ਇੱਥੇ ਦੀਆਂ ਧੀਆਂ ਭੈਣਾਂ ਨੂੰ ਵੀ ਚੱਕ ਕੇ ਲੈ ਗਿਆ ਸੀਗਾ। ਤੇ ਹਿੰਦੁਸਤਾਨ 'ਚੋਂ ਕਿਸੇ ਕਮਿਊਨਿਟੀ ਨੇ ਉਹਦੇ ਖਿਲਾਫ ਉਹਦਾ ਜਵਾਬ ਨਹੀਂ ਸੀ ਦਿੱਤਾ। ਤੇ ਜਦੋਂ ਸਿੱਖਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਬਈ ਨਾਦਰ ਸ਼ਾਹ ਹਿੰਦੁਸਤਾਨ ਨੂੰ ਲੁੱਟ ਕੇ ਲੈ ਕੇ ਜਾ ਰਿਹਾ ਤੇ ਇੱਥੇ ਦੀਆਂ ਬੱਚੀਆਂ ਨੂੰ ਚੱਕ ਕੇ ਲੈ ਕੇ ਜਾ ਰਿਹਾ, ਤੇ ਸਿੱਖਾਂ ਨੇ ਨਾਦਰ ਸ਼ਾਹ ਦੇ ਕੋਲੋਂ ਉਹ ਬੱਚੀਆਂ ਨੂੰ ਬਚਾਇਆ ਸੀਗਾ। ਆਪਣੇ ਧਰਮ ਲਈ ਤੇ ਸਾਰੇ ਜਾਨ ਦੇ ਦਿੰਦੇ ਨੇ, ਪਰ ਦੁਨੀਆ ਦੇ ਵਿੱਚ ਇੱਕੋ ਇੱਕ ਮਿਸਾਲ ਮਿਲਦੀ ਹੈ, ਉਹ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਨੇ ਦਿੱਲੀ ਦੇ ਚਾਂਦਨੀ ਚੌਂਕ 'ਚ ਸ਼ਹਾਦਤ ਦਿੱਤੀ ਸੀ ਸਿਰਫ ਹਿੰਦੂ ਧਰਮ ਨੂੰ ਬਚਾਉਣ ਵਾਸਤੇ। ਤੇ ਇਹ ਅਕ੍ਰਿਤਘਣ ਲੋਕ ਸਿੱਖਾਂ ਦੇ ਕੀਤੇ ਹੋਏ ਅਹਿਸਾਨਾਂ ਨੂੰ ਮੰਨਣਾ ਤੇ ਕੀ ਹੈ, ਉਲਟਾ ਉਹਨਾਂ ਨੂੰ ਦੁਨੀਆ ਭਰ ਦੇ ਵਿੱਚ ਬਦਨਾਮ ਕਰਨ ਨੂੰ ਤੁਲੇ ਹੋਏ ਨੇ। ਜੇਕਰ ਗੁਰੂ ਤੇਗ ਬਹਾਦਰ ਮਹਾਰਾਜ ਹਿੰਦੂ ਧਰਮ ਦੇ ਵਾਸਤੇ ਸ਼ਹਾਦਤ ਨਾ ਨਾ ਦਿੰਦੇ, ਇਹ ਜਿਹੜੀ ਬੀਬੀ ਹੈ ਕੰਗਨਾ ਰਣੌਤ, ਇਹਦਾ ਨਾਮ ਹੋਣਾ ਸੀ ਕੈਰਾਨਾ ਜਾਂ ਹੋਣਾ ਸੀ ਰਿਹਾਨਾ। ਇਹ ਸ਼ੁਰੂ ਤੋਂ ਹੀ ਸਿੱਖਾਂ ਦੇ ਖਿਲਾਫ ਬੋਲਦੀ ਰਹੀ ਹੈ। ਜਦੋਂ ਕਿਸਾਨੀ ਅੰਦੋਲਨ ਹੋਇਆ, ਉਦੋਂ ਇਹਨੇ ਸਾਡੀਆਂ ਮਾਵਾਂ ਭੈਣਾਂ ਬਾਰੇ ਗਲਤ ਬੋਲਿਆ। ਉਸ ਤੋਂ ਬਾਅਦ MP ਜਦੋਂ ਚੁਣ ਕੇ ਇਹ ਮੋਹਾਲੀ ਏਅਰਪੋਰਟ 'ਤੇ ਗਈ ਤੇ ਉੱਥੇ ਉਹ ਸਾਡੀ ਭੈਣ ਕੁਲਵਿੰਦਰ ਕੌਰ, ਇਹਨੇ ਉਹਦੀ ਨੇਮ ਪਲੇਟ ਪੜ੍ਹੀ ਜਦੋਂ ਕੁਲਵਿੰਦਰ ਕੌਰ, ਤੇ ਉਹਨੂੰ ਕਹਿੰਦੀ "you Kaur Khalistani." ਤੇ ਫਿਰ ਉਹ ਸਾਡੀ ਭੈਣ ਨੇ ਇਹਦੇ ਮੂੰਹ ਦੇ ਉੱਤੇ ਇਹੋ ਜਿਹਾ ਥੱਪੜ ਮਾਰਿਆ ਬਈ ਉਹ ਕਾਂਗਰਸ ਦਾ ਚੋਣ ਨਿਸ਼ਾਨ ਆ ਨਾ ਪੰਜਾ ਛਾਪ ਤਾ। ਫਿਰ ਦਿੱਲੀ ਜਾ ਕੇ ਪਹੁੰਚ ਕੇ ਇਹ ਮੀਡੀਆ ਨੂੰ ਇੰਟਰਵਿਊ ਦੇ ਰਹੀ ਹੈ ਤੇ ਕਹਿ ਰਹੀ ਜੀ ਮੈਂ ਤੋ ਸੇਫ ਬਚ ਕੇ ਆ ਗਈ ਹੂੰ। ਬਈ ਉੱਥੇ ਤੇਰੇ ਤੇ ਕਿਹੜੇ ਫੈਰ ਮਾਰੇ ਸੀਗੇ ਜਿਹੜੀ ਤੂੰ ਸੇਫ ਬਚ ਕੇ ਆ ਗਈ? ਇੱਕ ਥੱਪੜ ਹੀ ਮਾਰਿਆ ਸੀਗਾ। ਤੂੰ ਆਪ ਦੀ ਜ਼ਬਾਨ ਨੂੰ ਕੰਟਰੋਲ ਰੱਖਿਆ ਕਰ। ਇਹ ਜ਼ਬਾਨ ਹੀ ਖੋਤੇ ਤੇ ਚੜ੍ਹਾ ਦਿੰਦੀ ਹੈ ਤੇ ਇਹੀ ਜ਼ਬਾਨ ਕੁਰਸੀ ਤੇ ਪਹੁੰਚਾ ਦਿੰਦੀ ਹੈ। ਇਹ ਜਿਹੜੇ B.J.ਪੀ. ਦੇ ਵਿੱਚ ਬੈਠੇ ਨੇ ਪੱਗਾਂ 'ਚ ਸਿਰ ਫਸਾਈ, ਜਿੱਦਾਂ ਮਨਜਿੰਦਰ ਸਿੰਘ ਸਿਰਸਾ, RP Singh ਤੇ ਹਰਦੀਪ ਪੁਰੀ ਵਰਗੇ, ਇਹਨਾਂ ਨੂੰ ਹੁਣ ਇਹ ਸਿੱਖ ਕੌਮ ਦੇ ਬਾਰੇ ਜਿੰਨਾ ਮਰਜ਼ੀ ਇਹ ਕੂੜ ਪ੍ਰਚਾਰ ਕਰੀ ਜਾਣ B.J.ਪੀ. ਵਾਲੇ, ਇਹਨਾਂ ਨੂੰ ਜਿਹੜੇ B.J.ਪੀ. ਦੇ ਵਿੱਚ ਬੈਠੇ ਨੇ ਪੱਗਾਂ 'ਚ ਸਿਰ ਫਸਾਈ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੂੰ ਆਪਣੀ ਕੁਰਸੀਆਂ ਨਾਲ ਪਿਆਰ ਹੈ, ਕੌਮ ਦੇ ਨਾਲ ਇਹਨਾਂ ਨੂੰ ਕੋਈ ਵਾਹ ਵਾਸਤਾ ਨਹੀਂ ਹੈ। ਤੇ ਆਪ ਸਭ ਸਿੱਖ ਸੰਗਤਾਂ ਦੇ ਚਰਨਾਂ 'ਚ ਸਨਮਰ ਬੇਨਤੀ ਹੈ ਬਈ ਇਸ ਫਿਲਮ ਦਾ ਵੱਧ ਤੋਂ ਵੱਧ ਵਿਰੋਧ ਕੀਤਾ ਜਾਵੇ। ਬਸ ਇੰਨੀਆਂ ਕੁ ਬੇਨਤੀਆਂ ਆਪ ਸੰਗਤਾਂ ਦੇ ਚਰਨਾਂ 'ਚ ਕਰਨੀਆਂ ਸਨ। ਜੇ ਕੋਈ ਗਲਤੀ ਹੋ ਗਈ ਹੋਵੇ ਤੇ ਦਾ ਸ਼ਮਾ ਦਾ ਜਾਚਕ ਹੈ। ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।